ਆਈਜੀ ਪਰਮਰਾਜ ਸਿੰਘ ਉਮਰਾਨੰਗਲ ਬਹਾਲ ਤਾਂ ਹੋ ਗਏ, ਪਰ ਤਾਂ ਵੀ ਘੁੰਡੀ ਵਿੱਚ ਵਿਚਾਲੇ ਅੜੀ ਰਹਿ ਗਈ। ਪਰਮਰਾਜ ਸਿੰਘ ਉਮਰਾਨੰਗਲ ਜਿਹੜੇ ਨੇ ਉਹ ਕਾਫੀ ਦੇਰ ਤੋਂ ਮੁਅੱਤਲ ਚੱਲ ਰਹੇ ਸਨ। 2019 ਤੋਂ ਬਾਅਦ ਲਗਾਤਾਰ ਮੁਅੱਤਲ ਰਹਿੰਦੇ ਨੇ, ਜੇਲ੍ਹ ਜਾਣ ਤੋਂ ਬਾਅਦ ਵੀ ਮੁਅੱਤਲ ਰਹਿੰਦੇ ਨੇ। ਆਪਣੀ ਇਸ ਡਿਊਟੀ ਤੇ ਹੁਣ ਆ ਕੇ ਜੁਆਇਨਿੰਗ ਕੀਤੀ ਹੈ ਉਹਨਾਂ ਨੇ। ਦਰਅਸਲ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਇਹ ਜੁਆਇਨਿੰਗ ਕਰਵਾਈ ਗਈ। ਉਮਰਾਨੰਗਲ ਜਿਹੜੇ ਨੇ ਉਹ ਆਖਿਰਕਾਰ ਜੁਆਇਨ ਕਰ ਗਏ ਨੇ, ਪਰ ਮੁਅੱਤਲੀ ਦੌਰਾਨ ਉਹਨਾਂ ਦੀ ਜਿਹੜੀ ਤਨਖਾਹ ਸੀ ਉਹ ਅਜੇ ਤੱਕ ਪੰਜਾਬ ਸਰਕਾਰ ਨੇ ਉਹਨਾਂ ਨੂੰ ਨਹੀਂ ਦਿੱਤੀ। ਹਾਲਾਂਕਿ ਇਸੇ ਬਾਰੇ ਹਾਈ ਕੋਰਟ ਦੇ ਵਿੱਚ ਪਰਮਰਾਜ ਸਿੰਘ ਉਮਰਾਨੰਗਲ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਜੁਆਇਨ ਕਰ ਲਿਆ ਹੈ, ਪਰ ਇਸ ਦੇ ਬਾਵਜੂਦ ਮੁਅੱਤਲੀ ਦੌਰਾਨ ਜਿਹੜੀ ਉਹਨਾਂ ਦੀ ਬਣਦੀ ਤਨਖਾਹ ਸੀ ਅਜੇ ਤੱਕ ਉਹਨਾਂ ਨੂੰ ਨਹੀਂ ਦਿੱਤੀ ਗਈ, ਜਿਸ ਉੱਤੇ ਹਾਈ ਕੋਰਟ ਨੇ ਇੱਕ ਤਰੀਕ ਹੋਰ ਅੱਗੇ ਪਾ ਦਿੱਤੀ ਹੈ। 8 ਅਗਸਤ ਜਿਹੜੀ ਹੈ ਉਹ ਤਰੀਕ ਪੈ ਗਈ ਹੈ ਔਰ ਇਸ ਉੱਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜੇ ਉਦੋਂ ਤੱਕ ਇਹ ਪ੍ਰੋਸੀਜਰ ਫੋਲੋ ਨਹੀਂ ਕੀਤਾ ਗਿਆ ਔਰ ਨਾਲ ਦੀ ਨਾਲ ਇਹ ਜਿਹੜੀ ਰਕਮ ਹੈ ਉਹ ਅਦਾ ਨਹੀਂ ਕੀਤੀ ਗਈ, ਉਹਨਾਂ ਦੀ ਸੈਲਰੀ ਨਹੀਂ ਦਿੱਤੀ ਗਈ, ਤਾਂ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਨੂੰ ਪੇਸ਼ ਹੋ ਕੇ ਤੇ ਇਹਦਾ ਜਵਾਬ ਦੇਣਾ ਪਵੇਗਾ ਕਿ ਆਖਰ ਕਿਹੜੇ ਕਾਰਨਾਂ ਵਾਸਤੇ ਸਭ ਕੁਝ ਨਹੀਂ ਕੀਤਾ ਗਿਆ। ਦੱਸ ਦਈਏ ਕਿ ਪਰਮਰਾਜ ਉਮਰਾਨੰਗਲ ਨੇ ਸੇਵਾ ਐਕਟ ਦੇ ਆਧਾਰ ਦੇ ਉੱਤੇ ਪਟੀਸ਼ਨ ਫਾਈਲ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਬਹਾਲੀ ਦੇ ਵਿਰੁੱਧ ਜਿੰਨੀ ਪਟੀਸ਼ਨ ਪਈ ਸੀ ਉਹ ਸਾਰੀ ਰੱਦ ਕਰ ਦਿੱਤੀ ਜਾਂਦੀ ਹੈ ਔਰ CAT ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਜਾਂਦਾ। ਆਖਰਕਾਰ ਪਰਮਰਾਜ ਉਮਰਾਨੰਗਲ ਨੂੰ ਬਹਾਲ ਕਰਨਾ ਪੈਂਦਾ। ਮੁਅੱਤਲ ਜਿਹੜਾ ਹੁੰਦੇ ਆ ਉਹ ਮੁਅੱਤਲੀ ਤੋਂ ਬਾਅਦ ਵੀ ਉਹਨਾਂ ਨੂੰ ਬਹਾਲ ਕਰਨਾ ਪੈਂਦਾ। ਦਰਅਸਲ ਬੜੇ ਲੰਮੇ ਸਮੇਂ ਤੋਂ ਮੁਅੱਤਲ ਚੱਲ ਰਹੇ ਸੀ ਔਰ ਹੁਕਮਾਂ ਦੇ ਮੁਤਾਬਕ ਔਰ ਕਾਨੂੰਨ ਦੇ ਮੁਤਾਬਕ ਇਹ ਕਿਸੇ ਵੀ IPS ਅਧਿਕਾਰੀ ਨੂੰ, IAS ਅਧਿਕਾਰੀ ਨੂੰ ਕਿਸੇ ਵੀ ਜਾਂਚ ਦੇ ਵਿੱਚ ਜੇ ਉਹ ਲੰਬਿਤ ਹੋਵੇ ਤਾਂ ਇੱਕ ਨਿਰਧਾਰਿਤ ਸਮੇਂ ਵਾਸਤੇ ਹੀ ਮੁਅੱਤਲ ਕੀਤਾ ਜਾ ਸਕਦਾ, ਉਸ ਤੋਂ ਜ਼ਿਆਦਾ ਮੁਅੱਤਲ ਨਹੀਂ ਕੀਤਾ ਜਾ ਸਕਦਾ, ਅਣਮਿੱਥੇ ਸਮੇਂ ਲਈ ਮੁਅੱਤਲ ਬਿਲਕੁਲ ਨਹੀਂ ਕੀਤਾ ਜਾ ਸਕਦਾ, ਜਿਸ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਫ਼ ਤੌਰ ਤੇ ਹੁਕਮ ਸੁਣਾ ਦਿੱਤੇ ਔਰ ਅੰਤ ਦੇ ਵਿੱਚ ਪੰਜਾਬ ਸਰਕਾਰ ਨੂੰ ਉਹਨਾਂ ਨੂੰ ਬਹਾਲ ਕਰਨਾ ਪਿਆ। ਪਰ ਇੱਥੇ ਆ ਕੇ ਦੁਬਾਰਾ ਵਿਵਾਦ ਖੜਾ ਹੋ ਗਿਆ ਕਿਉਂਕਿ ਪਰਮਰਾਜ ਉਮਰਾਨੰਗਲ ਨੂੰ ਉਹਨਾਂ ਦੀ ਹੁਣ ਤੱਕ ਦੀ ਤਨਖਾਹ ਜਿਹੜੀ ਮੁਅੱਤਲੀ ਦੇ ਸਮੇਂ ਦੀ ਸੀ ਉਹ ਨਹੀਂ ਮਿਲੀ, ਜਿਸ ਵਾਸਤੇ ਉਹ ਦੁਬਾਰਾ ਹਾਈ ਕੋਰਟ ਤੱਕ ਗਏ। ਹਾਈ ਕੋਰਟ ਨੇ ਹੁਣ ਅੱਗੇ ਤਰੀਕ ਪਾ ਦਿੱਤੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੇਖਣਾ ਹੋਵੇਗਾ। ਬਣੇ ਰਹੋ one india punjabi ਤੇ।
Subscribe to One India channel and never miss an update.